ਮੋਗਾ ਵਿੱਚ ਦਿਨ ਦਿਹਾੜੇ ਇੱਕ ਮਹਿਲਾ ਤੋਂ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਬੈਗ ਖੋਹ ਲਿਆ ਤੇ ਰਫੂ ਚੱਕਰ ਹੋ ਗਏ। ਇਹ ਸਾਰੀ ਘਟਨਾ CCTV ਵਿੱਚ ਕੈਦ ਹੋ ਗਈ। ਦਰਅਸਲ ਮਹਿਲਾ ਬੈਂਕ ਤੋਂ ਆਪਣੇ ਗਹਿਣੇ ਕਢਾ ਕੇ ਰਿਕਸ਼ੇ ਤੇ ਇਕੱਲੀ ਹੀ ਘਰ ਵਾਪਸ ਆ ਰਹੀ ਸੀ ਤੇ ਜਦੋਂ ਘਰ ਪਹੁੰਚੀ ਤਾਂ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਉਤਰ ਜਾਂਦਾ ਹੈ ਤੇ ਮਹਿਲਾ ਜਦੋਂ ਘਰ ਦਾ ਗੇਟ ਖੋਲ੍ਹ ਰਹੀ ਹੁੰਦੀ ਹੈ ਤਾਂ ਉਹ ਨੌਜਵਾਨ ਬੈਗ ਖੋਹ ਕੇ ਭੱਜ ਜਾਂਦਾ ਹੈ। ਮਹਿਲਾ ਵੀ ਉਸਦੇ ਪਿੱਛੇ ਨੱਠਦੀ ਹੈ, ਪਰ ਕੋਈ ਫਾਇਦਾ ਨਹੀਂ ਹੁੰਦਾ। ਦੂਜੇ ਪਾਸੇ ਪੁਲਿਸ ਨੇ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਕਾਰਵਾਈ ਆਰੰਭ ਦਿੱਤੀ ਹੈ।
ਬੈਂਕ ਤੋਂ ਮੈਂ ਆਪਣਾ ਗੋਲਡ ਲੈ ਕੇ ਆ ਰਹੀ ਸੀ ਘਰ। ਘਰ ਪਹੁੰਚ ਕੇ ਐਂਟਰ ਕੀਤਾ, ਗੇਟ ਬੰਦ ਕਰਨ ਲੱਗੀ, ਉੱਥੇ ਮੈਨੂੰ ਸਨੈਚ ਕੀਤਾ ਲਿਫਾਫਾ।
ਕਿੰਨਾ ਗੋਲਡ ਸੀ? ਕਿਹੜੇ ਬੈਂਕ 'ਚੋਂ ਆ ਰਹੇ ਸੀਗੇ?
ਯੂਕੋ ਬੈਂਕ 'ਚੋਂ।
ਕਿੰਨਾ ਗੋਲਡ ਸੀਗਾ?
ਦਸ ਤੋਲੇ।
ਘਰ ਦੇ ਐਂਟਰ ਹੋਣ ਲੱਗੇ ਹੋਇਆ ਕੰਮ?
ਐਂਟਰ ਕਰ ਲਿਆ, ਗੇਟ ਬੰਦ ਕਰਦੇ ਹੀ ਹੋਇਆ।
ਪਤਾ ਲੱਗਿਆ ਕੌਣ ਸੀ ਮੁੰਡੇ, ਕਾਹਤੇ ਆਏ ਸੀਗੇ, ਤੁਸੀਂ ਦੇਖਿਆ ਕੋਈ?
ਬਾਈਕ 'ਤੇ ਗਏ ਨੇ, ਮੈਂ ਮਗਰ ਭੱਜੀ ਗਈ ਉਹਨਾਂ ਦੇ ਪਿੱਛੇ।
ਕਿੰਨੇ ਜਾਣੇ ਸੀਗੇ?
ਦੋ।
ਕੋਈ ਉਹਨਾਂ ਨੂੰ ਫੜਿਆ ਫੜਿਆ, ਕੋਈ ਰੌਲਾ ਰੌਲਾ ਪਾਇਆ ਹੋਵੇ ਜਦੋਂ?
ਹਾਂਜੀ, ਗਲੀ ਵਾਲੇ ਇਕੱਠੇ ਕੀਤੇ ਨੇ, ਸਾਡੇ ਸਾਹਮਣੇ ਨੇਬਰ ਹੈ, ਉਹ ਗਏ ਵੀ ਹੈ ਬਾਈਕ ਸਕੂਟਰੀ ਲੈ ਕੇ ਮਗਰ ਬਾਹਰ ਦੇ ਨਾਲ ਸਾਹਮਣੇ ਭਾਈ ਸਾਹਿਬ, ਉਹ ਗਰਾਊਂਡਾਂ ਤੱਕ ਸਾਰਾ ਪਤਾ ਕਰਕੇ ਆਏ, ਕੁਛ ਨਹੀਂ ਪਤਾ ਚੱਲਿਆ।
ਪਰ ਇਸ ਘਟਨਾ ਤੋਂ ਤਾਂ ਇੱਕ ਗੱਲ ਸਾਬਿਤ ਹੁੰਦੀ ਹੈ ਕਿ ਹੁਣ ਲੋਕ ਆਪਣੇ ਘਰਾਂ 'ਚ ਵੀ ਸੁਰੱਖਿਅਤ ਨਹੀਂ। ਪੁਲਿਸ ਤੇ ਪ੍ਰਸ਼ਾਸਨ ਦਾ ਬਦਮਾਸ਼ ਲੁਟੇਰਿਆਂ ਨੂੰ ਕੋਈ ਡਰ ਨਹੀਂ ਰਹਿ ਗਿਆ।
ਅ, ਉਮਾ ਕੰਬੋਜ ਅੱਜ ਯੂਕੋ ਬੈਂਕ 'ਚ ਗਈ ਸੀ ਮੋਗਾ ਅ, ਪ੍ਰਤਾਪ ਬਾਗ ਦੇ ਨੇੜੇ, ਤੇ ਉਹ ਵਾਪਸੀ ਤੇ ਜਦੋਂ ਆ ਰਹੇ ਸੀ ਦੋ ਤੋਲੇ ਆਪਣੇ ਆਪਣੇ ਦੋ ਸੈੱਟ ਲੈ ਕੇ, ਤੇ ਜਦੋਂ ਆਪਣੇ ਘਰ 'ਚ ਐਂਟਰ ਕਰਨ ਲੱਗੇ ਇੱਥੇ ਵਿਧਾਨ ਨਗਰ ਦੇ ਵਿੱਚ, ਤੇ ਪਿੱਛੋਂ ਕੋਈ ਆਇਆ, ਅ, ਦੋ ਲੜਕੇ ਆਏ ਆ, ਜਿਨ੍ਹਾਂ ਚੋਂ ਇੱਕ ਮੋਟਰਸਾਈਕਲ ਤੇ ਸਵਾਰ ਰਿਹਾ, ਦੂਜੇ ਨੇ ਉਤਰ ਕੇ ਉਹਨਾਂ ਦਾ ਬੈਗ ਖੋਲ੍ਹਿਆ, ਜਿਹਦੇ ਵਿੱਚ ਉਹ ਦੋ ਤੋਲੇ ਅ, ਦੋ ਸੈੱਟ ਸੀਗੇ ਸੋਨੇ ਦੇ, ਜਿਹਦੇ 'ਚ ਉਹਦੇ ਨਾਲ ਉਹਨਾਂ ਦਾ ਮੋਬਾਈਲ ਨੰਬਰ ਵੀ ਅ, ਮੋਬਾਈਲ ਵੀ ਸੀ, ਜਿਹੜਾ ਕਿ ਉਹ ਨਾਲ ਲੈ ਕੇ ਫਰਾਰ ਹੋ ਗਿਆ। ਹੁਣ ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਕਾਰਵਾਈ ਕਰਦੇ ਹਾਂ, ਕਾਨੂੰਨੀ ਕਾਰਵਾਈ ਕੀਤੀ ਜਾਊਗੀ ਹਰ ਹਾਲਤ ਵਿੱਚ। ਕੋਸ਼ਿਸ਼ ਹੈ ਜਲਦੀ ਤੋਂ ਜਲਦੀ ਇਹ ਦੋਸ਼ੀ।
ਮੋਗਾ ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।